ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਚੌਹਾਲ ਤੋਂ ਢਾਈ ਜਾਂ ਤਿੰਨ ਕਿਲੋਮੀਟਰ ਉੱਪਰ, ਸਭ ਤੋਂ ਫੇਮਸ ਜਗ੍ਹਾ ਇੱਥੇ ਦੀ, ਉੱਥੇ ਪਹੁੰਚੇ ਆ। Chohal Dam ਵਾਲੀ ਸਾਈਡ ਰਸਤਾ ਜਾਂਦਾ ਆ। ਬਹੁਤ ਕੁਛ ਐਕਟੀਵਿਟੀਜ਼ ਇੱਥੇ ਕਰਨ ਨੂੰ ਤੁਹਾਨੂੰ ਦਿਖਾਉਂਦੇ ਆ। ਜਿਹੜੇ ਲੋਕਲ ਹੁਸ਼ਿਆਰਪੁਰ ਦੇ ਆ, ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਲਈ ਤਾਂ ਬੈਸਟ ਚੀਜ਼ ਹੈਗੀ ਇਹ। ਕੈਂਪਿੰਗ ਕਰਨ ਵਾਸਤੇ, ਘੁੰਮਣ ਫਿਰਨ ਵਾਸਤੇ, ਬੱਚਿਆਂ ਲਈ ਮਤਲਬ ਐਂਟਰਟੇਨਮੈਂਟ ਵਾਸਤੇ ਸਭ ਕੁਝ ਇੱਥੇ ਹੈਗਾ ਆ। ਤੁਹਾਨੂੰ ਦਿਖਾਉਂਦੇ ਆ, ਜ਼ਰੂਰ ਆਓ। ਚਲੋ ਤੁਹਾਨੂੰ ਲੋਕੇਸ਼ਨ ਦੱਸਦੇ ਆ। ਦੋਸਤੋ, ਆਹ ਰਸਤਾ ਅੱਗੇ ਚੱਲ ਜਾਂਦਾ ਮਾਤਾ ਚਿੰਤਪੁਰਨੀ ਵੱਲ ਨੂੰ। ਚੌਹਾਲ ਤੋਂ ਤਿੰਨ ਕਿਲੋਮੀਟਰ ਉੱਪਰ ਆ ਕੇ ਆ ਜੀ ਆਹ, ਢਾਈ ਜਾਂ ਤਿੰਨ ਕਿਲੋਮੀਟਰ ਆ ਕੇ। Enjoy the freedom in nature, Chohal. ਆਹ ਗੇਟ ਆ ਜੀ ਇਦਾਂ ਦਾ, ਚੈੱਕ ਕਰ ਸਕਦੇ ਜੀ ਨੇਚਰ। ਬਾਕੀ ਆ ਮੇਨ ਗੇਟ ਆ ਜੀ। ਟੂ ਵੀਲਰ ਵੀਹ ਰੁਪਏ, ਕਾਰ ਵਗੈਰਾ ਤੀਹ ਰੁਪਏ ਫੀਸ ਆ। ਚਲੋ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਬਾਹਰ ਕੁਛ ਇੱਦਾਂ ਦੇ ਚਿੱਤਰ ਬਣੇ ਹੋਏ ਆ। ਆ ਪਿੱਛੇ ਵੀ ਰੋਡ ਆ ਰਿਹਾ। ਚਲੋ ਦੋਸਤੋ, ਚੱਲਦੇ ਆ ਅੰਦਰ ਲੈ ਕੇ। ਦੇਖੋ ਦੋਸਤੋ, ਕਿੰਨਾ ਸੋਹਣਾ ਜੰਗਲ ਹੈਗਾ, ਕਿੰਨੇ ਵਧੀਆ ਵਧੀਆ ਦਰਖਤਾਂ ਵਿੱਚੋਂ ਇਹ ਰਸਤਾ ਜਾਂਦਾ ਆ ਡੈਮ ਵਾਲੀ ਸਾਈਡ। ਚੈੱਕ ਕਰ ਸਕਦੇ ਹੋ ਤੁਸੀਂ ਵਿਊ। ਪਹੁੰਚਣ ਵਾਲੇ ਆ ਡੈਮ ਦੇ ਬਿਲਕੁਲ ਆਪਾਂ ਕੋਲ। ਵੇ ਝੂਲੇ ਪੰਘੂੜੇ ਹੁੰਦੇ ਨਾ, ਉਹ ਲੱਗੇ ਹੋਏ ਬੱਚਿਆਂ ਦੇ। ਤੇ ਆਪਾਂ ਇੱਧਰ ਨੂੰ ਚੱਲਦੇ ਆ ਜੀ। ਇੱਧਰ ਜੰਗਲ ਸਫਾਰੀ ਵੀ ਹੈਗੀ ਆ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ। ਉਹ ਚੈੱਕ ਕਰ ਸਕਦੇ ਤੁਸੀਂ ਉੱਥੋਂ ਪੁਲ ਤੋਂ ਇੱਦਾਂ। ਹਾਂਜੀ ਦੋਸਤੋ, ਉਹ ਉੱਥੋਂ ਹੈ ਜੀ ਇੱਦਾਂ ਤੁਰ ਕੇ ਜਾਣ ਨੂੰ। ਉਹ ਪਰੇ ਆ ਜੀ, ਮਤਲਬ ਐਕਟੀਵਿਟੀਜ਼ ਤਾਂ ਬਹੁਤ ਹੈਗੀਆਂ ਇੱਥੇ। ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਅੰਦਰਲੀ ਸਾਈਡ ਨੂੰ, ਕੀ ਕੀ ਹੈਗਾ ਇੱਥੇ। ਫੈਮਿਲੀ ਬੋਟਸ ਹੈ, ਉਹ ਉੱਧਰ ਐਂਟਰੀ ਗੇਟ ਹੈਗਾ। ਚਲੋ ਉੱਧਰ ਨੂੰ ਚੱਲਦੇ ਆ। ਹਾਂਜੀ ਦੋਸਤੋ, ਪਹੁੰਚ ਚੁੱਕੇ ਆ ਜੀ ਆਪਾਂ ਚੌਹਾਲ ਦੀ ਜਿਹੜੀ ਮਸ਼ਹੂਰ ਜਗ੍ਹਾ ਆ, ਬਿਲਕੁਲ Chohal Dam ਦੇ ਵਿੱਚ ਨੂੰ ਲੈ ਕੇ ਜਾਂਦੀ ਹੈ ਜਿਹੜੀ ਜਗ੍ਹਾ। ਚਲੋ ਤੁਹਾਨੂੰ ਲੈ ਕੇ ਚੱਲਦੇ ਆ ਉੱਥੇ। ਆਹ ਲਓ, ਚੈੱਕ ਕਰੋ ਪਹਿਲਾਂ, ਆਹ ਟ੍ਰੇਨ ਆ ਜੀ ਦਾ ਬੱਚਿਆਂ ਵਾਸਤੇ, ਫੈਮਿਲੀ ਬੋਟਸ। ਬਾਕੀ ਐਂਟਰੀ ਹੈਗੀ ਜੀ ਇੱਧਰੋਂ, ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਉਹ ਸਾਹਮਣੇ ਖਾਣ ਪੀਣ ਨੂੰ ਢਾਬਾ ਹੈਗਾ ਆ, ਰਸੋਈ ਆ ਜਿੱਦਾਂ।
ਬਾਕੀ ਦੋਸਤੋ, ਆ ਇੱਥੇ ਹੈਗੀ ਆ ਜੰਗਲ ਸਫਾਰੀ ਜਿਹੜੀ ਘੁਮਾਉਂਦੇ ਆ ਨਾ, ਉਹ ਜੀਪ ਹੈਗੀ ਆ। ਚਾਰਜਸ ਤਾਂ ਪਤਾ ਨਹੀਂ ਕਿੰਨੇ ਲੈਂਦੇ ਆ, ਹਜੇ ਮਿਲਿਆ ਨਹੀਂ ਕੋਈ ਜਿਹਨਾਂ ਤੋਂ ਪੁੱਛ ਸਕੀਏ। ਬਾਕੀ ਜਿਹੜੀ ਨੀਚੇ ਨੀਚੇ ਜਿਹੜੀ ਬੋਟਿੰਗ ਹੁੰਦੀ ਆ, ਉਹਦੇ ਚਾਰਜਸ ਹੈਗੇ ਆ ਡੇਢ ਸੌ ਰੁਪਇਆ। ਪੰਦਰਾਂ ਕੁ ਮਿੰਟ ਘੁਮਾਉਂਦੇ ਉਹ ਡੇਢ ਸੌ ਰੁਪਏ 'ਚ, ਮਤਲਬ ਠੀਕ ਆ, ਪੰਦਰਾਂ ਮਿੰਟ ਘੁੰਮਣ ਨੂੰ ਬਹੁਤ ਹੈ। ਚਲੋ, ਸਾਡਾ ਪਿੰਡ ਹੈ ਔਕਸੀ ਪਾਰਕ ਐਕਟੀਵਿਟੀ ਏਰੀਆ, ਸਾਡਾ ਪਿੰਡ। ਉਹ ਆਜੋ, ਉੱਧਰ ਵੀ ਦਿਖਾਉਂਦੇ ਤੁਹਾਨੂੰ। ਆਹ ਲਓ, ਪਹਿਲਾਂ ਚੈੱਕ ਕਰੋ ਜੀ, ਇਹ ਵੀ ਹੈ ਜੀ ਘੁਮਾਉਣ ਵਾਸਤੇ, ਇੱਧਰ ਨੂੰ ਸਫਾਰੀ ਕਰ ਸਕਦੇ ਤੁਸੀਂ, ਇੱਥੇ ਬੈਠਣ ਨੂੰ ਆ। ਬਾਕੀ ਉਹ ਸਾਹਮਣੇ ਬੋਲ ਦੇ ਬਣਾਏ ਹੋਏ ਆ। ਹੂੰ ਹਲੋ ਜੀ, ਦੇਖੋ ਪਿਓਰ ਪੰਜਾਬੀ ਯਾਨੀ ਕਿ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀਆਂ। ਉਹ ਚੱਕੀ ਹੈ ਜੀ, ਆਟਾ ਪੀਸਣ ਵਾਲੀ, ਦਾਣੇ ਪੀਸਣ ਵਾਲੀ। ਲਓ ਜੀ, ਹਾਂ ਜੀ, ਊੜਾ ਐੜਾ। ਆ ਜੀ ਆਪਾਂ ਆਪਣੇ ਮਿਸਤਰੀ ਸਾਹਿਬ ਨਾਲ ਅੱਜ ਦੋ vlog ਸ਼ੂਟ ਕਰਨ ਲੱਗੇ ਆ। ਪਹਿਲਾਂ ਆਪਾਂ ਪਹਿਲਾਂ ਕਰ ਚੁੱਕੇ ਆ, ਦੂਸਰਾ ਇਹ ਵਾਲਾ ਆ। ਪਹਿਲਾ vlog ਜਿਹਨਾਂ ਨਹੀਂ ਦੇਖਿਆ ਉਹ ਵੀ ਦੇਖ ਸਕਦੇ ਆ। ਆਪਾਂ ਗਏ ਸੀਗੇ ਇੱਥੇ ਚੌਹਾਲ ਤੋਂ ਉੱਪਰ ਆ ਸ਼ਾਹ ਨੂਰ ਜਮਾਲ ਜਗ੍ਹਾ, ਤੇ ਉੱਥੇ ਦਾ vlog ਬਣਾਇਆ। ਪੀਰਾਂ ਦੀ ਦਰਗਾਹ ਬਹੁਤ ਸੋਹਣੀ ਆ, ਜਿਹੜੇ ਨਹੀਂ ਗਏ ਜ਼ਰੂਰ ਦੇਖੋ, vlog ਚੈੱਕ ਕਰੋ। ਇੱਧਰ ਵਾਸ਼ਰੂਮ ਆ, ਉਧਰ ਆਫਿਸ ਆ ਸ਼ਾਇਦ ਉਹਨਾਂ ਦਾ। ਚਲੋ ਆਪਾਂ ਚੱਲਦੇ ਹਾਂ ਹੁਣ ਅਗਲੀ ਸਾਈਡ ਨੂੰ। ਕਿਤੇ ਬੈਠਣ ਵਾਲੀਆਂ ਮਤਲਬ ਲੱਗੇ ਹੋਏ ਟੇਬਲ ਬਹੁਤ ਸੋਹਣੇ ਸੋਹਣੇ। ਅੰਦਰ ਖਾਣ ਪੀਣ ਨੂੰ ਆ, ਡਾਈਨਿੰਗ ਹਾਲ ਆ ਸਾਹਮਣੇ। ਉੱਧਰ ਸਾਹਮਣੇ ਜੀ ਡਾਈਨਿੰਗ ਹਾਲ ਆ, ਖਾਣ ਪੀਣ ਨੂੰ ਬਹੁਤ ਸੋਹਣਾ ਸੋਹਣਾ। ਇੱਧਰ ਉਹ ਵੀ ਹੈਗਾ ਜੀ ਖਾਣ ਪੀਣ ਨੂੰ। ਇੱਧਰ ਤੁਸੀਂ ਕੁਛ ਵੀ ਲੈ ਸਕਦੇ ਆ, ਠੰਡਾ, ਕੋਲਡ ਡਰਿੰਕ, ਪੈਟੀਜ਼ ਵਗੈਰਾ। ਤੇ ਦੋਸਤੋ, ਇਹ ਖੈਰ ਆ, ਮਤਲਬ ਸਿਰਫ ਨਾਮ ਹੈ ਇਹਦਾ, ਇਹ ਖੈਰ ਲੱਕੜੀ ਨਹੀਂ ਹੈਗੀ। ਬਾਕੀ ਚਾਰਜਿਸ ਦੱਸੀ ਇਹਨਾਂ ਦਾ ਸੈਂਤੀ ਸੌ ਪੰਜਾਹ ਰੁਪਏ ਜੀ। ਚਲੋ ਇਸ ਇਹੋ ਜਿਹੀ ਲੋਕੇਸ਼ਨ ਤੇ ਇੰਨਾ ਚਾਰਜ ਤਾਂ ਜਾਇਜ਼ ਆ ਬਿਲਕੁਲ। ਅੰਦਰ ਤੁਹਾਨੂੰ ਲੈਟਰਿੰਗ ਬਾਥਰੂਮ ਅਟੈਚ ਮਿਲਣਗੇ। ਇੱਕ ਰੂਮ ਉਹ ਆ ਸ਼ੀਸ਼ਮ। ਦੋਸਤੋ, ਫੁੱਲ ਚੈੱਕ ਕਰੋ ਕਿੰਨਾ ਹੀ ਵਧੀਆ ਆ। ਚੀਜ਼ ਕੁਛ ਲਾਈ ਹੋਈ ਆ, ਪਤਾ ਨਹੀਂ ਕੀ ਚੀਜ਼ ਆ।
ਲਾਈਟ ਲੱਗੀ ਆ ਸੋਲਰ ਪੈਨਲ ਵਾਲੀ।
ਸੋਲਰ ਪੈਨਲ ਵਾਲੀ, ਚਮਕਣ ਵਾਲਾ ਸ਼ਾਇਦ ਰਾਤ ਨੂੰ, ਬਾਕੀ ਪਤਾ ਨਹੀਂ ਕੀ ਚੀਜ਼ ਹੋਣੀ ਆ। ਬਾਕੀ ਫਾਇਰ ਵਾਲਸ ਲੱਗੇ ਹੋਏ ਆ ਐਮਰਜੈਂਸੀ ਵਾਸਤੇ। ਚਲੋ ਦੋਸਤੋ, ਤੁਹਾਨੂੰ ਲੈ ਕੇ ਆਏ ਜੀ ਬਹੁਤ ਵਧੀਆ ਲੋਕੇਸ਼ਨ ਤੇ। ਸਪੋਰਟ ਪੂਰੀ ਪੂਰੀ ਦਿਖਾਓ ਆਪਣੀ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚਲੋ ਹੁਣ ਲੈ ਕੇ ਚੱਲਦੇ ਤੁਹਾਨੂੰ ਥੱਲੜੀ ਸਾਈਡ, ਜਿਹੜਾ ਰਸਤਾ ਜਾਂਦਾ ਸਿੱਧਾ ਥੱਲੇ ਡੈਮ ਵੱਲ ਨੂੰ, ਉਹ ਚੈੱਕ ਕਰ ਸਕਦੇ, ਪਾਣੀ ਆ ਉੱਥੇ। ਚਲੋ ਚੱਲਦੇ ਆ ਜੀ। ਇੱਧਰ ਨੂੰ ਜਾਂਦਾ ਬੋਟਿੰਗ ਵਾਲਾ ਏਰੀਆ, ਜਿੱਦਾਂ ਬੋਟ।
ਬੋਟਿੰਗ ਦਾ ਰਸਤਾ ਪੰਜ ਮਿੰਟ ਦਾ ਹੈ, ਮਤਲਬ ਪੰਜ ਮਿੰਟ ਸਾਨੂੰ ਪੈਦਲ ਜਾਣਾ ਪੈਣਾ, ਫਿਰ ਆਪਾਂ ਪਹੁੰਚਾਂਗੇ ਡੈਮ ਦੇ ਕੋਲ। ਲੋ ਫਿਰ ਦੋਸਤੋ, ਆ ਗਏ ਆਪਾਂ। ਰਸਤਾ ਚੈੱਕ ਕਰੋ ਕਿਹੋ ਜਿਹਾ ਕੱਚਾ ਰਸਤਾ। ਇੱਧਰ ਤੁਸੀਂ ਜੰਗਲ ਜਿੱਦਾਂ ਕਹਣੇ ਕਿ ਆਪਣੀ ਮਹਿਫਲ ਜਮਾ ਸਕਦੇ ਆ, ਖਾਣ ਪੀਣ ਨੂੰ ਜਿੱਥੇ ਮਰਜ਼ੀ ਬੈਠ ਸਕਦੇ ਆ। ਦੋਸਤੋ, ਉੱਥੋਂ ਆਪਾਂ ਆਏ ਆ ਜੀ ਇੱਧਰ ਨੂੰ, ਉੱਥੇ ਜਾ ਰਹੇ ਆ ਜੀ ਆਪਾਂ ਹੁਣ ਅੱਗੇ ਨੂੰ। ਦੇਖੋ, ਮਤਲਬ ਐਨ ਸ਼ਾਂਤ ਜਿਹਾ ਮਾਹੌਲ ਆ ਔਰ ਜੰਗਲੀ ਏਰੀਆ, ਆਸ-ਪਾਸ ਜੰਗਲ ਹੀ ਜੰਗਲ ਆ ਸਾਡੇ। ਚੈੱਕ ਕਰੋ, ਆਪਾਂ ਜਾ ਰਹੇ ਆ ਰਸਤੇ ਵਿੱਚੋਂ। ਦੇਖੋ ਰਸਤਾ ਕਿੰਨਾ, ਇੱਧਰ ਖੱਡ ਹੈ, ਇੱਧਰ ਉੱਪਰ ਰਸਤਾ ਹੈ, ਇੱਧਰ ਆਪਾਂ ਜਾ ਰਹੇ ਹਾਂ। ਹੈ ਨਹੀਂ ਵਧੀਆ ਜਗ੍ਹਾ? ਇਸ ਵਾਰ ਤੁਹਾਨੂੰ ਲੈ ਕੇ ਆਏ ਨਾ, ਬਹੁਤ ਵਧੀਆ ਜਗ੍ਹਾ, ਨੇਚਰ ਆ ਪੂਰਾ ਨੇਚਰ। ਦੱਸੋ ਕਿੰਨਾ ਸਕੂਨ ਮਿਲਦਾ ਇੱਥੇ ਆ ਕੇ, ਸ਼ਾਂਤੀ ਜੀ ਹੈਗੀ ਆ। ਸਿਰਫ ਮੈਂ ਤੇ ਸਾਡੇ ਮਿਸਤਰੀ ਸਾਹਿਬ ਆ ਦੋ ਜਣੇ, ਬਾਕੀ ਅੱਗੇ ਪਤਾ ਨਹੀਂ ਕਿੰਨੇ ਜਣੇ ਮਿਲਣਗੇ, ਕੁਛ ਨਹੀਂ ਪਤਾ। ਲਓ ਜੀ ਦੇਖੋ,
ਹੁਣ ਦੇਖ।
ਆ ਲਓ ਜੀ, ਇੱਥੋਂ ਰਸਤਾ ਆ ਗਿਆ ਜੀ ਇੱਦਾਂ। ਦੇਖੋ ਕਿਹੋ ਜਿਹਾ ਮੋੜ ਆ, ਬਿਲਕੁਲ ਕੋਣੀ ਮੋੜ ਹੈ। ਭੱਜ ਭੱਜ ਕੇ ਜਾਣਾ ਪੈ ਰਿਹਾ ਜੀ ਥੱਲੇ ਨੂੰ। ਬ੍ਰੇਕਾਂ ਫੇਲ ਮਹਿਕਮਾ ਹੋ ਗਿਆ, ਮਤਲਬ ਇਸ ਟਾਈਮ ਬ੍ਰੇਕਾਂ ਨਹੀਂ ਲੱਗ ਰਹੀਆਂ ਗੱਡੀ ਦੀਆਂ। ਲੋ ਜੀ, ਇੱਥੇ ਵੀ ਹੈਗੇ ਲੋਕੀ ਘੁੰਮਣ ਫਿਰਨ ਆਏ ਹੋਏ ਆ, ਨਿਆਣੇ ਚੜ੍ਹਦੇ ਪਏ ਦਰਖਤ ਦੇ ਉੱਪਰ। ਬਾਕੀ ਆਹ ਲਓ ਚੈੱਕ ਕਰੋ, ਬੋਟਿੰਗ ਦਾ ਰਸਤਾ ਰਹਿ ਗਿਆ ਜ਼ੀਰੋ, ਮਤਲਬ ਜ਼ੀਰੋ ਮਿੰਟ ਦਾ ਰਸਤਾ, ਤੇ ਆਪਾਂ ਫਾਈਨਲੀ ਪਹੁੰਚ ਚੁੱਕੇ ਆ ਜੀ ਡੈਮ ਤੇ। ਤੁਹਾਨੂੰ ਦਿਖਾਉਂਦੇ ਆ ਅੱਗੇ ਹੋ ਕੇ। ਹਾਂਜੀ ਦੋਸਤੋ, ਆਹ ਜੀ ਬੋਟਿੰਗ ਏਰੀਆ, ਆਹ ਸੈਕਸ਼ਨ ਆ ਇਹਨਾਂ ਦਾ ਇੰਨਾ ਕੁ, ਤੇ ਬਾਕੀ ਉਹ ਸਾਈਡ ਵੀ ਪਾਣੀ ਹੈਗਾ ਆ, ਪਰ ਇਹ ਸਾਰਾ ਡੈਮ ਨਹੀਂ ਆ, ਇਹ ਤਾਂ ਵੇਸਟੇਜ ਆ ਇਹਦਾ ਕੱਢੀ ਹੋਈ ਥੋੜ੍ਹੀ ਬਹੁਤੀ ਪਾਣੀ ਦੀ। ਇਹ ਸਿਰਫ ਬੋਟਿੰਗ ਏਰੀਆ ਵਾਸਤੇ ਪਾਣੀ ਕੱਢਿਆ ਹੋਇਆ, ਬਾਕੀ ਸਾਰਾ ਹੈਗਾ ਉਸ ਪਹਾੜੀ ਦੇ ਪਰਲੀ ਸਾਈਡ ਡੈਮ ਆ ਜਿਹੜਾ ਪਰਲੀ ਸਾਈਡ ਆ ਨਾ। ਹੁਣ ਮਿਸਤਰੀ ਸਾਹਿਬ ਚੈੱਕ ਕਰ ਰਹੇ ਕਿ ਪਾਣੀ ਕਿੱਦਾਂ ਦਾ ਜੀ, ਠੰਡਾ ਕਿ ਤੱਤਾ। ਹਾਂਜੀ,
ਨਹਾਉਣੇ ਵਾਲਾ।
ਨਹਾਉਣੇ ਵਾਲਾ। ਬਾਕੀ ਦੋਸਤੋ, ਜਿਹੜਾ ਮੇਨ ਡੈਮ ਆ ਉਹ ਪਹਾੜੀ ਦੇ ਪਰਲੀ ਸਾਈਡ ਆ, ਉਸ ਸਾਈਡ ਡੈਮ ਆ।
ਕੋਸਾ ਕੋਸਾ ਜਾਂ ਪੰਜਾਬੀ ਚ ਕਹਿੰਦੇ,
ਕੋਸਾ ਕੋਸਾ ਪਾਣੀ ਸੀਗਾ,
ਕੋਸਾ ਕੋਸਾ ਦਾ ਪੰਜਾਬੀ ਚ ਕਹਿੰਦੇ ਸੀ ਕੋਸਾ ਕੋਸਾ।
ਕੋਸਾ ਕੋਸਾ ਪਾਣੀ ਆ।
ਥਾਰ ਜੇ ਭੱਜੀ ਆ।
ਹਾਂਜੀ ਹਾਂਜੀ। ਔਰ ਇਹ ਜੀ ਉੱਧਰ ਵੀ ਆ ਰਹੇ ਆ,
ਬੋਟਿੰਗ।
ਉਹ ਜਾਲ ਇਦਾਂ ਪਾ ਕੇ ਮਛਲੀਆਂ ਫੜਦੇ ਆ, ਚੈੱਕ ਕਰ ਸਕਦੇ ਤੁਸੀਂ।
ਮੈਂ ਜਦ ਤੱਕ ਇੰਨੀ ਸ਼ੇਅਰ ਭਰ ਲਵਾਂ।
ਚਲੋ ਫਿਰ ਦੋਸਤੋ, ਆਹ ਸੀ ਏਰੀਆ ਡੈਮ ਦਾ ਬੋਟਿੰਗ ਵਾਲਾ। ਉਹ ਤੋਂ ਆਏ ਆਪਾਂ ਉੱਪਰੋਂ, ਦੇਖ ਸਕਦੇ ਤੁਸੀਂ ਉਹ ਕੋਟੇਜ ਬਣੇ ਹੋਏ ਆ।
ਹਾਂਜੀ ਦੋਸਤੋ, ਬਾਕੀ ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਣੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ ਔਰ ਨਵੇਂ ਹੈਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਨੂੰ ਇਹੋ ਜਿਹੀਆਂ ਵੀਡੀਓ ਸਾਡੇ ਚੈਨਲ ਤੇ ਮਿਲਦੀਆਂ ਰਹੂਗੀਆਂ ਆਪਣੇ ਲੋਕਲ ਏਰੀਆ ਦੀਆਂ। ਘੁੰਮਦੇ ਫਿਰਦੇ ਰਹਿੰਦੇ ਆਪਾਂ, ਜਲੰਧਰ, ਲੁਧਿਆਣਾ, ਕਿਤੇ ਵੀ ਜਾਵਾਂਗੇ ਤੁਹਾਨੂੰ ਉੱਥੇ ਦਾ ਸਾਰਾ ਕੁਝ ਦਿਖਾਵਾਂਗੇ। ਜੋ ਜੋ ਫੇਮਸ ਜਗ੍ਹਾ ਆ ਪੰਜਾਬ ਦੀ, ਹਰ ਇੱਕ ਸਿਟੀ ਵੀ ਘੁਮਾਵਾਂਗੇ ਅੱਗੇ ਅੱਗੇ ਹੌਲੀ ਹੌਲੀ। ਤੇ ਚਲੋ ਹਲੇ ਫਿਲਹਾਲ ਆਪਾਂ ਆਪਣਾ ਏਰੀਆ ਐਕਸਪਲੋਰ ਕਰਦੇ ਪਏ ਆ। ਬਾਕੀ ਹੁਣ ਸਾਡਾ ਪ੍ਰੋਗਰਾਮ ਬਣਦਾ ਪਿਆ ਜੀ ਥੋੜ੍ਹੇ ਦਿਨਾਂ ਤੱਕ ਹਿਮਾਚਲ ਦਾ ਟੂਰ ਖਿੱਚਣ ਦਾ। ਤੁਹਾਨੂੰ ਲੈ ਕੇ ਜਾਵਾਂਗੇ ਬਾਬਾ ਬਾਲਕ ਨਾਥ ਜੀ ਦੇ ਦਰਬਾਰ। ਚੇਤ ਮਹੀਨਾ ਵੀ ਆ ਗਿਆ ਆ ਤੇ ਹੋਰ ਵੀ ਵਧੀਆ ਵਧੀਆ ਜਿੱਥੇ ਨਾ ਜਗ੍ਹਾ ਹੈਗੀਆਂ, ਲੋਕੇਸ਼ਨ ਹੈਗੀਆਂ, ਧਾਰਮਿਕ ਸਥਾਨ ਹੈਗੇ, ਤੁਹਾਨੂੰ ਸਾਰੇ ਘੁਮਾਵਾਂਗੇ ਹੌਲੀ ਹੌਲੀ ਆਪਣੇ ਬਲੌਗਾਂ ਦੇ ਵਿੱਚ। ਉਮੀਦ ਕਰਦਾ ਤੁਸੀਂ ਸਪੋਰਟ ਕਰੋਗੇ ਤੇ ਪਲੀਜ਼ ਚੈਨਲ ਨੂੰ।
ਹਾਂਜੀ ਦੋਸਤੋ, ਉੱਦਾਂ ਤਾਂ ਅਸੀਂ ਬਾਬਾ ਪੌਣਾ ਹਰੀ ਦੇ ਦਰਬਾਰ ਤੇ ਜਾ ਚੁੱਕੇ ਆ। ਤੁਸੀਂ ਪਿਛਲੀ ਵੀਡੀਓ ਦੇਖ ਹੀ ਲਈ ਹੋਣੀ ਆ ਕਿੰਨਾ ਸੰਗਤ ਮੇਲਾ ਸੀਗਾ। ਪਰ ਹੁਣ ਆਪਾਂ ਫੇਰ ਜਾ ਰਹੇ ਆ ਉਨੱਤੀ ਔਰ ਤੀਹ ਤਰੀਕ ਨੂੰ ਤੁਹਾਨੂੰ ਫੇਰ ਬਾਬਾ ਜੀ ਦੇ ਦਰਸ਼ਨ ਕਰਵਾਉਣ ਲਈ। ਹੋਰ ਬਹੁਤ ਭਾਰੀ ਸੰਗਤਾਂ ਦਾ ਇਕੱਠ ਹੋਣੇ ਵਾਲਾ ਆ ਐਤਵਾਰ ਨੂੰ, ਤਾਂ ਕਰਕੇ ਆਪਾਂ ਜਾ ਰਹੇ। ਉਸ ਮੌਕੇ ਤੇ ਤੁਹਾਨੂੰ ਵੀ ਦਰਸ਼ਨ ਮੇਲੇ ਕਰਾਵਾਂਗੇ। ਤੇ ਇੱਕ ਹੋਰ ਨਵੀਂ ਜਗ੍ਹਾ ਸਾਨੂੰ ਲੱਭੀ ਆ ਬਾਬਾ ਜੀ ਦੇ ਦਰਬਾਰ ਦੀ, ਸ਼ਾਹ ਤਲਾਈਆਂ ਲੱਗ ਗਈ, ਤੁਹਾਨੂੰ ਉਹ ਵੀ ਦਿਖਾਵਾਂਗੇ ਦੋਸਤੋ। ਚਲੋ ਜੀ, ਬਣੇ ਰਹੋ ਬਲੌਗਸ ਦੇ ਨਾਲ। ਅਗਰ ਨਵੇਂ ਹੈਗੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਦੇਖੋ ਸਾਡੀਆਂ, ਬਹੁਤ ਵਧੀਆ ਵਧੀਆ ਬਣਾਈਆਂ ਹੋਈਆਂ ਜੀ।